ਹਾਂਜੀ, ਕੀ ਬਣ ਡਿਆ ਵਾ? ਕਿਹੜੇ ਕਰਨਾ? ਹਾਂਜੀ ਹਾਂਜੀ, ਕੀ ਬਣ ਡਿਆ ਵਾ?
ਬਾਬਾ
ਸਤਿ ਸ੍ਰੀ ਅਕਾਲ, ਕੀ ਹਾਲ ਆ?
ਵਧੀਆ।
ਤੇ ਪੁੱਤ ਮੇਰੀ ਗੱਲ ਸੁਣ, ਭੈਣ ਪੜ੍ਹਨ ਡਈ ਆ ਤੇ ਤੂੰ ਫੋਨ ਤੇ ਲੱਗਾ ਵਾਂ। ਤੈਨੂੰ ਨਹੀਂ ਪਤਾ ਵੀ ਮੈਂ ਵੀ ਪੜ੍ਹਾਈ ਕਰਨੀ?
ਪੜ੍ਹ ਲੈਂਦੇ ਆ ਥੋੜਾ ਜਿਹਾ।
ਉਹ ਲਾਗੇ ਵੇਖ ਲੈ ਨਾ, ਪੜ੍ਹਨ ਡਈ ਆ।
ਮੈਂ ਪੜਿਆ ਸੀ।
ਤੈਨੂੰ ਮੈਂ ਕੱਲ ਵੀ ਕਿਹਾ ਸੀ। ਅੱਜ ਗਿਆ ਸੀ ਸਕੂਲ? ਸ਼ਨੀਵਾਰ ਅੱਜ ਟੈਸਟ ਹੋਇਆ ਕੋਈ? ਟੈਸਟ ਹੋਇਆ ਜਾਂ ਲੈ ਕੇ ਆਪਣਾ ਕੀ ਤੇ ਕੀ ਆਇਆ ਤੇਰੇ ਟੈਸਟ 'ਚ, ਕਿੰਨੇ ਨੰਬਰ ਆਉਂਦੇ ਦਿਖਾ ਮੈਨੂੰ।
ਪਾਪਾ ਜੀ ਆ।
ਸੰਦੀਪ, ਇਧਰ ਆ, ਮੇਰੀ ਗੱਲ ਸੁਣ।
ਹਾਂਜੀ ਹਾਂਜੀ।
ਤੂੰ ਕਹਿੰਦੀ ਤੇ ਹੈਗੀ ਆ ਵੀ ਬੱਚਿਆਂ ਨੂੰ ਮੈਂ ਟਾਈਮ ਦਿੰਨੀ ਪੜ੍ਹਨ ਨੂੰ, ਤਾਂ ਪੰਦਰਾਂ ਚੋਂ ਪੰਜ ਨੰਬਰ ਆਏ ਇਹਦੇ।
ਮੈਂ ਤਾਂ ਪੜਾਉਂਦੀ ਆ, ਹੁਣ ਮੈਂ ਕੀ ਕਰਾਂ ਇਹਨਾਂ ਨੂੰ?
ਪੰਦਰਾਂ ਚੋਂ ਪੰਜਾਂ ਵਾਲਾ ਪਾਸ ਹੋ ਜਾਊਗਾ? ਪੰਦਰਾਂ ਚੋਂ ਘੱਟੋ ਘੱਟ ਤੇਰਾਂ ਨੰਬਰ ਖੜ, ਚੌਦਾਂ ਖੜ, ਬਾਰਾਂ ਖੜ, ਫੇਰ ਮਹਾ ਜਾ ਕੇ ਤੂੰ ਪਾਸ ਹੋਣਾ ਵਾ। ਆ ਕੀ ਆ ਪੰਦਰਾਂ ਚੋਂ ਪੰਜ ਨੰਬਰ? ਫੜਾਈ ਜਾ ਫ- ਫੋਨ ਇਹਨੂੰ ਦੋ, ਫੋਨ ਉੱਤੇ ਵਾਹਿਆ ਕਰ ਫੋਟੋ ਦੀ। ਪੜ੍ਹੀ ਨਾ ਕੁਛ ਚੰਗਾ ਆਪਣਾ ਆਹ ਸਾਰਾ ਵਰਕਾ ਅਗਲਾ ਖਾਲੀ ਆ।
ਅਸੀਂ ਮੈਂ ਤਾਂ ਪੜਾਉਣ ਨੂੰ ਇਹਨੂੰ ਕਹਿੰਦੀ ਰਹਿੰਦੀ ਆ ਵੀ ਪੜ੍ਹ ਪੜ੍ਹ, ਇਹ ਨਹੀਂ ਪੜ੍ਹਦਾ। ਹੁਣ ਮੈਂ ਕੀ ਕਰਾਂ? ਮੇਰੀ ਕੀ ਕਸੂਰ ਇਹਦੇ ਵਿੱਚ? ਤੁਸੀਂ ਕਹਿ ਦਿੰਦੇ ਤੇਰੀ ਕਸੂਰ ਆ।
ਮਾਨਤ, ਉਹ ਕੁੜੀਏ, ਇੱਧਰ ਆ, ਮੇਰੀ ਗੱਲ ਸੁਣ।
ਜਾ ਯਾਰ, ਮੈਂ ਚੱਲਾਂ, ਤੁਸੀਂ ਤੇ ਆਹੋ ਹੀ ਕੁੱਟਣਾ, ਮੈਂ ਨਹੀਂ ਆਣੀ।
ਚੱਲਿਆ ਤੇ ਪੜ੍ਹਨਾ ਮੈਂ ਥੋੜੀ ਆ ਜਾ ਤੇ ਤੇ ਪੜ੍ਹਨਾ ਤੈਨੂੰ ਹੀ ਪੈਣਾ ਵਾ।
ਮੈਂ ਏਦਾਂ ਹੀ ਕਰਦਾ ਜੇ।
ਤੇ ਮੈਂ ਕੀ ਕਰਨਾ?
ਕਰਨਾ ਤੂੰ ਇਹਦਾ ਰੁੱਸ ਜਿਆ ਕਰੋ ਬਸ, ਠੀਕ ਆ। ਕੁੜੀਏ, ਇੱਧਰ ਆ। ਮਾਨਤ, ਤੂੰ ਮੁੰਡੇ ਨੂੰ ਰੋਜ਼ ਪੜ੍ਹਾਉਣੀ ਆ ਤੇ ਪੜ੍ਹਾਇਆ ਵੀ ਤੇਰੇ ਪੰਜ ਨੰਬਰ ਖੰਡਿਆ ਪੰਦਰਾਂ ਚ।
ਹਾਂਜੀ। ਪਾਪਾ, ਮੈਂ ਤੈਨੂੰ ਸਾਰਾ ਹੀ ਪੜਾਇਆ ਸੀ ਇਹ।
ਵੇਖ ਲਾ, ਤੂੰ ਆਪ ਵੇਖ ਲਾ।
ਮੇਰੇ ਸਾਹਮਣੇ ਤੇ ਸਾਰਾ ਕੁਝ ਲਿਖ ਦਿੰਦਾ।
ਅਸੀਂ
ਹੱਦ ਹੋਈ ਪਈ। ਮੈਂ ਨਾ ਤੁਸੀਂ ਫੀਸਾਂ ਤਾਰੀ ਜਾਓ ਤੇ ਆਉਂਦਾ ਆਉਂਦਾ ਕੁਛ ਵੀ ਨਹੀਂਗਾ।
ਅਸੀਂ ਤੇ ਪੂਰਾ ਜ਼ੋਰ ਲਾਉਂਦੇ ਆ ਵੀ ਇਹ ਪੜ੍ਹੇ।
ਮੈਂ ਜੇ ਮੈਂ ਟਾਈਮ ਨਾਲ ਨਾ ਆਉਂਦਾ ਤਾਂ ਤੁਸੀਂ ਮੈਨੂੰ ਟੈਸਟ ਵੀ ਨਹੀਂ ਵਿਖਾਉਣਾ। ਆਹ ਤੇ ਮੈਂ ਵੇਖ ਲਿਆ ਵਾ ਵੀ ਕੀ ਆ ਤੇ ਲਿਖਿਆ ਕੀ ਨਹੀਂ। ਆ ਫੜ, ਉਹਨੂੰ ਪੜਾਓ ਜਾ ਕੇ।
ਸਾਡਾ ਵੀ ਹੁਣ ਪੜਾਉਣ ਹਾਏ ਹਾਏ, ਫੇਰ ਫੋਨ ਫੜ ਲਿਆ ਵਾ। ਬੜੇ ਤੇ ਤੇਰਾ ਚੰਗਾ ਕੰਮ ਹੀ ਆ। ਕਿਤਾਬ ਨਾ ਫੜੀ, ਫੋਨ ਫੜੀ।
ਯਾਰ, ਅੱਜ ਪਾਪਾ ਪਹਿਲਾਂ ਆ ਗਿਆ ਤੇ ਪਹਿਲਾਂ ਹੀ ਗਾਲਾਂ ਕੱਢਤੀਆਂ, ਮੇਰੀ ਕੋਈ ਗਲਤੀ ਸੀ?
ਤੇ ਤੈਨੂੰ ਕੀ ਫੋਨ ਦੀ ਆਖਰ ਆਈ ਆ? ਤੂੰ ਆਪਣਾ ਪੜ੍ਹ, ਕਿਤਾਬ ਲੈ।
ਮੇਰਾ ਨਹੀਂ ਪੜ੍ਹਨ ਨੂੰ ਮਨ ਕਰਦਾ।
ਨਹੀਂ ਕਰਦਾ ਤੇ ਫਿਰ ਜੋ ਕਮਾਉਣਾ ਖਾਣਾ ਉਹ ਖਾ ਲਈ। ਕਿਤਾਬ ਫੜੂੰਗਾ ਤੇ ਪੜ੍ਹਾਈ ਕਰੂੰਗਾ, ਕੁਛ ਮਿਲੂਗਾ ਤੈਨੂੰ।
ਮੈਂ ਨਹੀਂ ਪੜ੍ਹਨਾ, ਚੰਗਾ ਭਲਾ ਇੱਥੇ ਬੈਠਾ ਸੀ, ਫੇਰ ਆ ਗਏ ਆ।
ਪੜ੍ਹਨਾ ਨਹੀਂ, ਪੜ੍ਹਨਾ ਨਹੀਂ, ਖੇਡ ਤੈਨੂੰ ਪਿਆਰੀ, ਫੋਨ ਪਿਆਰਾ। ਪੜ੍ਹਾਈ ਨਹੀਂ ਪਿਆਰੀ ਤੈਨੂੰ?